ਬਾਈ, ਪੰਜਾਬੀ ਫਿਲਮਾਂ ਦਾ ਕੁਝ ਕੁ ਐਕਟਰਾਂ ਤੇ ਡਾਇਰੈਕਟਰਾਂ ਨੇ ਜਮਾਂ ਭੱਠਾ ਬਿਠਾ ਰੱਖਿਆ ਸੀ। ਸਾਰੇ ਇੱਕੋ ਕਹਾਣੀ ਨੂੰ ਬਸ ਦੱਬੀ ਆਉਂਦੇ ਆ। ਐਕਟਰ ਨੂੰ ਕਿਸੇ ਕੁੜੀ ਨਾਲ ਪਿਆਰ ਹੋ ਜਾਂਦਾ ਹੈਗਾ, ਪੌਣੀ ਫਿਲਮ 'ਚ ਉਹ ਪਿਆਰ ਦੇ ਚੋਲ ਮੋਲ ਕਰੀ ਜਾਂਦੇ ਹੈਗੇ ਤੇ ਐਂਡ ਤੇ ਕੁੜੀ ਦਾ ਵਿਆਹ ਕਿਤੇ ਹੋਰ ਹੋਣ ਲੱਗਦਾ ਹੈਗਾ। ਫਿਰ ਪਤਾ ਨਹੀਂ ਕਿਵੇਂ ਜੇ ਐਕਟਰ ਦੀ ਐਂਟਰੀ ਲਿਆ ਕੇ ਮਾਰ ਦਿੰਦੇ ਆ, ਐਕਟਰ ਨਾਲ ਹੀ ਵਿਆਹ ਹੋ ਜਾਂਦਾ ਹੈਗਾ। ਬਸ ਸਾਰੇ ਤੁਸੀਂ ਇਹੀ ਕਹਾਣੀਆਂ ਵੇਖੀਆਂ ਨੇ, ਕੁਝ ਸਿੱਖਣ ਨੂੰ ਨਹੀਂ ਮਿਲਦਾ ਸੀ। ਪਰ ਦੇਵ ਖਰੌੜ ਪੰਜਾਬ ਦਾ ਇੱਕ ਅਜਿਹਾ ਐਕਟਰ ਹੈਗਾ, ਜਿਹੜੀ ਵੀ ਉਹ ਫਿਲਮ ਕਰਦਾ ਹੈਗਾ, ਫਿਲਮ ਦੀ ਕਹਾਣੀ ਦਾ ਨਿਚੋੜ ਐਂਡ ਤੇ ਪੂਰਾ ਵਧੀਆ ਨਿਕਲਦਾ, ਜਾਣੀ ਕਿ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈਗਾ। ਡਾਕੂਆਂ ਦਾ ਮੁੰਡਾ ਫਿਲਮ ਆਈ, ਫਿਰ ਡਾਕੂਆਂ ਦਾ ਮੁੰਡਾ 2 ਆਈ, ਵਿਖਾਇਆ ਵੀ ਹਨਾ ਕਿਵੇਂ ਇੱਕ ਨਸ਼ੇੜੀ ਦੀ ਜ਼ਿੰਦਗੀ ਹੁੰਦੀ ਆ ਜਾਂ ਕਿਵੇਂ ਗੈਂਗਸਟਰ ਨੂੰ ਕਿੰਨੇ ਕੁ ਧੱਕੇ ਖਾਣੇ ਪੈਂਦੇ ਆ, ਕਿੰਨੇ ਕੁ ਉਹਦੇ ਪਰਿਵਾਰ ਨੂੰ ਧੱਕੇ ਧੋਖੇ ਮਿਲਦੇ ਹੈਗੇ, ਜਾਣੀ ਕਿ ਜ਼ਿੰਦਗੀ ਨਰਕ ਦਿਖਾਈ ਵੀ ਜੇ ਕੋਈ ਨਸ਼ੇੜੀ ਨਸ਼ਾ ਕਰਨ ਤੋਂ ਪਹਿਲਾਂ ਫਿਲਮ ਵੇਖ ਲੇ ਨਾ, ਸ਼ਾਇਦ ਉਹ ਨਸ਼ਾ ਨਾ ਕਰੇ। ਜਾਂ ਜਿਵੇਂ ਕੋਈ ਜਵਾਕ ਦੇ ਸੁਪਨੇ ਲੈਣ ਲੱਗ ਜਾਂਦਾ, ਮੈਂ ਵੱਡਾ ਹੋ ਕੇ ਗੈਂਗਸਟਰ ਬਣੂੰਗਾ, ਉਹ ਕੋਈ ਫਿਲਮ ਵੇਖ ਲੇ, ਉਹਨੂੰ ਰਿਜ਼ਲਟ ਪਤਾ ਲੱਗ ਜਾਂਦਾ ਵੀ ਆਉਣ ਵਾਲੇ ਸਮੇਂ 'ਚ ਗੈਂਗਸਟਰ ਨਾਲ ਕੀ ਹੁੰਦਾ ਹੈਗਾ। ਤੇ ਹੁਣ ਇੱਕ ਫਿਲਮ ਆ ਰਹੀ ਆ ਡਾਕੂਆਂ ਦਾ ਮੁੰਡਾ 3, ਦੇਵ ਖਰੌੜ ਦੀ ਐਂਟਰੀ ਬਹੁਤ ਸੋਹਣੀ ਆ। ਟ੍ਰੇਲਰ YouTube ਤੇ ਆ ਚੁੱਕਿਆ, ਬਹੁਤ ਜ਼ਿਆਦਾ ਸੋਹਣਾ ਟ੍ਰੇਲਰ ਹੈਗਾ, ਜਾ ਕੇ ਟ੍ਰੇਲਰ ਵੀ ਚੈੱਕ ਕਰਿਓ। ਤੇ 13 ਜੂਨ ਨੂੰ ਫਿਲਮ ਆ ਰਹੀ ਆ ਸਿਨੇਮਾ ਘਰਾਂ 'ਚ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਫਿਲਮ ਜ਼ਰੂਰ ਵੇਖਣ ਜਾਇਓ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਬਾਕੀ ਜੇ ਕੋਈ ਆਪਣਾ ਪੰਜਾਬੀ ਭਰਾ ਤਰੱਕੀਆਂ ਕਰਦਾ ਹੈਗਾ, ਸਾਰੇ ਉਹਨੂੰ ਸਪੋਰਟ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਦੇਵ ਖਰੌੜ ਇੱਕ ਅਜਿਹਾ ਐਕਟਰ ਆ ਜੋ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਨਾਮ ਬਹੁਤ ਵੱਡਾ ਕਰੂਗਾ, ਕਿਉਂਕਿ ਇਹਨੇ ਹਾਲੀਵੁੱਡ, ਬਾਲੀਵੁੱਡ ਤੱਕ ਜਾਣਾ ਹੀ ਜਾਣਾ ਹੈਗਾ। ਸੋ 13 ਜੂਨ ਨੂੰ ਦੋਸਤੋ ਮਿਲਦੇ ਹਾਂ ਸਿਨੇਮਾ ਘਰਾਂ 'ਚ, ਜ਼ਰੂਰ ਫਿਲਮ ਵੇਖਣ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।